ਸਮਾਜ ਦੇ ਘਟੀਆ ਲੋਕ ਭਾਗ ਅਖੀਰਲਾ ਅਤੇ ਸੱਤਵਾਂ, ਲੇਖਿਕਾ ਬਲਜਿੰਦਰ ਕੌਰ ਜੀ। ਪ੍ਰਦੀਪ ਨੂੰ ਆਵਾਜ਼ ਮਾਰ ਕੇ ਬੋਲੀ, ਕੀ ਕਰਦੀ ਹੈ ਪ੍ਰਦੀਪ, ਦੋ ਕੁ ਗੱਲਾਂ ਕਰੀਏ ਬੈਠ ਕੇ? ਹਾਂ ਭੈਣੇ, ਕੰਮ ਨਿਬੇੜ ਕੇ ਫ੍ਰੀ ਹੋ ਗਈ ਹਾਂ, ਮੇਰੇ ਕੋਲ ਟਾਈਮ ਘੱਟ ਹੈ, ਚਲੋ ਥੋੜ੍ਹਾ ਟਾਈਮ ਕੱਢ ਲੈਂਦੀ ਹਾਂ, ਦੋ ਗੱਲਾਂ ਕਰ ਹੀ ਲੈਂਦੇ ਹਾਂ। ਪਿਛ ਸਾਡੀ ਪਿਛਲੀ ਗਲੀ ਵਿੱਚ ਜਿਹੜੀ ਆਂਟੀ ਰਹਿੰਦੀ ਹੈ, ਉਹ ਪਤਾ ਨਹੀਂ ਕੀ ਟੂਣੇ ਟੋਟਕੇ ਕਰਦੀ ਰਹਿੰਦੀ ਹੈ। ਕਿਹੜੀ ਆਂਟੀ ਭੈਣੇ? ਰਿਤੂ ਬੋਲੀ, ਉਹੀ ਪਤਲੀ ਜਿਹੀ ਪੰਡਤਾਣੀ ਆਂਟੀ, ਚੁਰਾਹੇ ਉੱਤੇ ਪਤਾ ਨਹੀਂ ਕੀ ਕੀ ਕੁਛ ਸੁੱਟ ਕੇ ਜਾਂਦੀ ਹੈ। ਕਈ ਵਾਰੀ ਗਲੀ ਵਿੱਚ ਥਾਂ-ਥਾਂ ਸਿੱਟਦੀ ਚਲੀ ਜਾਂਦੀ ਹੈ। ਜਾਂਦੀ ਹੋਣੀ ਕਿਸੇ ਬਾਬਿਆਂ ਕੋਲ। ਰੱਬ ਨੇ ਸਭ ਕੁਝ ਦੇ ਰੱਖਿਆ, ਫਿਰ ਵੀ ਭਟਕਦੀ ਰਹਿੰਦੀ ਹੈ। ਕਈ ਵਾਰੀ ਸਾਡੇ ਘਰ ਆ ਜਾਂਦੀ ਹੈ, ਮੈਨੂੰ ਤਾਂ ਉਸ ਤੋਂ ਡਰ ਹੀ ਲੱਗਿਆ ਰਹਿੰਦਾ ਹੈ। ਸਾਡੇ ਘਰ ਵਿੱਚ ਵੀ ਕੁਝ ਸੱਟ ਕੇ ਨਾ ਚਲੀ ਜਾਵੇ। ਸਹੀ ਗੱਲ ਹੈ ਭੈਣੇ, ਤੁਸੀਂ ਵੀ ਥੋੜ੍ਹਾ ਧਿਆਨ ਹੀ ਰੱਖਿਆ ਕਰੋ। ਅਸੀਂ ਤਾਂ ਕੁੰਡਾ ਲਾ ਕੇ ਰੱਖਦੇ ਹਾਂ, ਕਿਸੇ ਨਾ ਕਿਸੇ ਬਹਾਨੇ ਖੁਲਵਾ ਲੈਂਦੀ ਹੈ। ਇੱਕ ਦਿਨ ਸਾਹਮਣੇ ਵਾਲੇ ਵਾਲੀ ਗੁਆਂਢਣ ਦੱਸ ਰਹੀ ਸੀ ਕਿ ਇਹ ਤਾਂ ਸ਼ਾਮ ਨੂੰ ਦੋ ਵਕਤ ਮਿਲਦੇ ਹੀ ਇੱਕ ਦਿਨ ਗਲੀ ਦੇ ਵਿਚਕਾਰ ਗੁਲਗੁਲੇ ਰੱਖ ਕੇ ਗਈ ਸੀ। ਅਸੀਂ ਤਾਂ ਇੱਕ ਦਿਨ ਝਿੜਕ ਵੀ ਦਿੱਤਾ ਸੀ, ਥੱਲੇ ਦੀ ਮੂੰਹੋਂ ਕਰਕੇ ਨਿਕਲ ਗਈ। ਮੈਂ ਵੀ ਤੈਨੂੰ ਦੱਸਦੀ ਹਾਂ ਇੱਕ ਗੱਲ ਭੈਣੇ। ਮੇਰੇ ਪੇਕਿਆਂ ਦੇ ਪਿੰਡ ਦੀ ਕਿਸੇ ਦੇ ਘਰ ਬੱਚਾ ਨਹੀਂ ਸੀ। ਉਸ ਨੂੰ ਕਿਸੇ ਸਿਆਣੇ ਨੇ ਦੱਸ ਦਿੱਤਾ ਕਿ ਤੂੰ ਕੱਦੂ ਤੇ ਬੈਠ ਕੇ ਚੁਰਾਹੇ ਰਸਤੇ ਵਿਚਕਾਰ ਨਹਾ ਲਵੀਂ, ਸਭ ਠੀਕ ਹੋ ਜਾਏਗਾ। ਜਿਸ ਦਿਨ ਉਹ ਨਹਾਉਣ ਗਈ ਤਾਂ ਮੇਰੇ ਬਾਪੂ ਨੇ ਵੇਖ ਲਈ ਸੀ। ਉਹ ਖੇਤਾਂ ਵਿੱਚੋਂ ਨੱਕਾ ਤੋੜ ਕੇ ਘਰ ਆ ਰਿਹਾ ਸੀ। ਉਹ ਚੁਰਾਹੇ ਦਾ ਰਾਹ ਸਾਡੇ ਰਸਤੇ ਵਿੱਚ ਪੈਂਦਾ ਸੀ। ਮੇਰੇ ਬਾਪੂ ਨੇ ਇਹ ਗੱਲ ਸਾਰੀ ਗੱਲ ਮੇਰੀ ਮਾਂ ਨੂੰ ਦੱਸ ਦਿੱਤੀ। ਮੇਰੀ ਮਾਂ ਨੇ ਸਾਨੂੰ ਉਹਨਾਂ ਦੇ ਘਰ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ। ਪਤਾ ਨਹੀਂ ਕੀ ਮਿਲਦਾ ਇਹਨਾਂ ਨੂੰ ਦੂਜਿਆਂ ਦਾ ਬੁਰਾ ਕਰਕੇ, ਆਪਣਾ ਭਲਾ ਚਾਹੁੰਦੇ ਹਨ। ਮੈਨੂੰ ਵੀ ਯਾਦ ਆਇਆ ਜਦੋਂ ਆਪਣੀ ਮਾਸੀ ਦੇ ਘਰ ਗਈ ਹੋਈ ਸੀ। ਉਹਨਾਂ ਦਾ ਇੱਕ ਗੁਆਂਢੀ ਰਾਤ ਨੂੰ ਮੁਰਦਿਆਂ ਦੀਆਂ ਹੱਡੀਆਂ ਚੁੱਕ ਲਿਆਇਆ ਸੀ। ਇੱਕ ਵਾਰੀ ਮੈਂ ਉੱਥੇ ਗਈ ਹੋਈ ਸੀ। ਮੇਰੀ ਮਾਸੀ ਦੇ ਪਿੰਡ ਵਿੱਚ ਕੋਈ ਬੰਦਾ ਮਰ ਗਿਆ ਸੀ। ਉਸ ਬੰਦੇ ਦੇ ਤੀਜੇ ਦਿਨ ਫੁੱਲ ਚੁਗਣੇ ਸੀ। ਦੂਜੀ ਰਾਤ ਨੂੰ ਬਾਰਾਂ ਵਜੇ ਮਾਸੀ ਦਾ ਗੁਆਂਢੀ ਬਾਪ ਬੇਟਾ ਦੋਨੋਂ ਸਿਵਿਆਂ ਵਿੱਚ ਖੜ੍ਹੇ ਸੀ। ਮੇਰਾ ਮਾਸੜ ਖੇਤਾਂ ਵਿੱਚੋਂ ਟਰੈਕਟਰ ਲੈ ਕੇ ਸੂਏ ਦੇ ਬੰਦੇ ਉੱਤੇ ਦੀ ਆ ਰਿਹਾ ਸੀ।
ਜਦੋਂ ਉਸਨੇ ਟਰੈਕਟਰ ਵੱਲ ਪਿੰਡ ਵੱਲ ਨੂੰ ਮੋੜਿਆ, ਉਸਦੇ ਟਰੈਕਟਰ ਦੀਆਂ ਲਾਈਟਾਂ ਨਾਲ ਉਹ ਦੋਨੇ ਬਾਪ ਬੇਟਾ ਪਹਿਚਾਣ ਵਿੱਚ ਆ ਗਏ। ਮਾਸੜ ਨੇ ਇਹ ਗੱਲ ਘਰ ਆ ਕੇ ਮਾਸੀ ਨੂੰ ਦੱਸੀ। ਪ੍ਰਦੀਪ ਬੋਲੀ, ਅੱਜ ਕੱਲ੍ਹ ਕਿਸੇ ਦਾ ਵੀ ਇਤਬਾਰ ਨਹੀਂ ਹੈ। ਕੋਈ ਆਪਣੇ ਘਰ ਵਿੱਚ ਕੀ ਕਰ ਰਿਹਾ ਹੈ। ਹਾਂ ਭੈਣੇ, ਬਿਲਕੁਲ ਸਹੀ ਗੱਲ ਹੈ। ਰੀਤੂ, ਮੇਰੇ ਪੇਕਿਆਂ ਘਰ ਸਾਡਾ ਇੱਕ ਗੁਆਂਢੀ ਸੀ। ਉਹਨਾਂ ਦਾ ਮੁੰਡਾ ਦੁਕਾਨ ਤੇ ਆਪਣਾ ਸਕੂਲ ਦਾ ਸਮਾਨ ਲੈਣ ਗਿਆ ਸੀ। ਉਸ ਨੂੰ ਰਸਤੇ ਵਿੱਚ ਦੋ ਬੰਦੇ ਮਿਲੇ। ਉਹ ਗੱਡੀ ਵਿੱਚ ਸਨ। ਉਹਨਾਂ ਨੇ ਇਸ ਮੁੰਡੇ ਨੂੰ ਕਿਹਾ, ਤੇਰੇ ਪਾਪਾ ਦਾ ਐਕਸੀਡੈਂਟ ਹੋ ਗਿਆ ਹੈ। ਉਹ ਮੁੰਡਾ ਉੱਥੇ ਰੋਣ ਲੱਗ ਪਿਆ। ਇਹ ਗੱਲ ਤਾਂ ਮੈਂ ਵੀ ਸੁਣੀ ਹੈ ਭੈਣੇ। ਇਹ ਗੱਲ ਸ਼ਹਿਰ ਦੀ ਹੈ ਭੈਣੇ। ਹਾਂ, ਸ਼ਹਿਰ ਦੀ ਹੈ ਭੈਣੇ। ਹਾਂ ਭੈਣੇ, ਇਹ ਮੇਰੇ ਪੇਕਿਆਂ ਦੇ ਘਰ ਗੁਆਂਢੀ ਦੀ ਗੱਲ ਹੈ। ਉਹ ਕਾਰ ਵਾਲੇ ਬੰਦੇ ਉਸ ਮੁੰਡੇ ਨੂੰ ਕਾਰ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਏ। ਉਹ ਅਣਜਾਣ ਬੰਦੇ ਮੁੰਡੇ ਨੂੰ ਕਹਿਣ ਲੱਗੇ, ਤੂੰ ਆਪਣੀ ਸਾਈਕਲ ਇੱਥੇ ਖੜ੍ਹਾ ਕਰ ਦੇ, ਅਸੀਂ ਤਿੰਨ ਤਿੰਨੇ ਤੇਰੇ ਪਾਪਾ ਕੋਲ ਤੈਨੂੰ ਲੈ ਜਾਵਾਂਗੇ। ਲੜਕੇ ਨੇ ਸਾਈਕਲ ਦੁਕਾਨ ਦੇ ਅੱਗੇ ਖੜ੍ਹਾ ਕਰ ਦਿੱਤਾ। ਉਹ ਲੜਕਾ ਡਰਿਆ ਹੋਇਆ ਸੀ, ਕਾਰ ਵਿੱਚ ਬੈਠ ਗਿਆ। ਰਸਤੇ ਵਿੱਚ ਉਸ ਮੁੰਡੇ ਦਾ ਕਾਰ ਵਾਲਿਆਂ ਨੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਉਸ ਮੁੰਡੇ ਨੂੰ ਉਸਦੇ ਪਾਪਾ ਬਾਰੇ ਗੱਲਾਂ ਪੁੱਛਣ ਲੱਗ ਪਏ। ਉਸ ਮੁੰਡੇ ਨੇ ਜਦੋਂ ਆਪਣੇ ਪਾਪਾ ਦੀਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ, ਉਹ ਕਾਰ ਵਾਲੇ ਬੰਦਿਆਂ ਨੇ ਉਹ ਮੁੰਡਾ ਨਹੀਂ ਚਾਹੀਦਾ ਸੀ, ਉਹ ਕਿਸੇ ਹੋਰ ਬੱਚੇ ਦੇ ਭੁਲੇਖੇ ਉਸ ਨੂੰ ਚੱਕ ਕੇ ਲੈ ਗਏ ਸੀ। ਲੁਟੇਰਿਆਂ ਨੂੰ ਕਿਸੇ ਹੋਰ ਦਾ ਬੱਚਾ ਚਾਹੀਦਾ ਸੀ। ਉਹਨਾਂ ਨੇ ਕੀ ਕੀਤਾ, ਉਸ ਮੁੰਡੇ ਨੂੰ ਪਿਪਲੀ ਸ਼ਹਿਰ ਵਿੱਚ ਛੱਡ ਕੇ ਚਲੇ ਗਏ। ਉਹ ਮੁੰਡਾ ਸ਼ਹਿਰ ਵਿੱਚ ਉਤਰਿਆ। ਉਸ ਨੂੰ ਉਹ ਜਗ੍ਹਾ ਬਹੁਤ ਓਪਰੀ ਲੱਗੀ। ਉਹ ਡਰਿਆ ਹੋਇਆ ਇੱਕ ਚਾਹ ਵਾਲੇ ਦੁਕਾਨ ਤੇ ਚਲਾ ਗਿਆ। ਉਸ ਮੁੰਡੇ ਨੇ ਉਸ ਚਾਹ ਵਾਲੇ ਨੂੰ ਪੁੱਛਿਆ, ਅੰਕਲ, ਇਹ ਕਿਹੜਾ ਸ਼ਹਿਰ ਹੈ? ਚਾਹ ਵਾਲੇ ਨੇ ਕਿਹਾ, ਬੇਟਾ, ਇਹ ਤਾਂ ਪਿਪਲੀ ਸ਼ਹਿਰ ਹੈ। ਬਹੁਤ ਮਾੜੀ ਗੱਲ ਹੈ ਲੋਕਾਂ ਦੀ, ਫਿਰੌਤਿਆਂ ਦੇ ਚੱਕਰਾਂ ਵਿੱਚ ਕਿਸੇ ਦੇ ਵੀ ਬੱਚੇ ਨੂੰ ਚੁੱਕ ਸਕਦੇ ਨੇ। ਦੱਸ ਭੈਣੇ, ਉਹ ਮੁੰਡਾ ਕਿਵੇਂ ਮਿਲਿਆ ਫਿਰ? ਹਾਂ ਭੈਣੇ, ਉਸ ਮੁੰਡੇ ਨੂੰ ਆਪਣੇ ਪਾਪਾ ਦਾ ਮੋਬਾਈਲ ਨੰਬਰ ਯਾਦ ਸੀ। ਉਹ ਚਾਹ ਵਾਲੀ ਦੁਕਾਨਦਾਰ ਦੇ ਕੋਲ ਗਿਆ ਤੇ ਆਪਣੇ ਫੋਨ ਤੋਂ ਉਸਦੇ ਪਾਪਾ ਦਾ ਨੰਬਰ ਮਿਲਾ ਕੇ ਚਾਹ ਵਾਲੇ ਨੇ ਦੇ ਦਿੱਤਾ। ਉਸ ਲੜਕੇ ਨੇ ਫੋਨ ਲੈ ਕੇ ਆਪਣੇ ਪਾਪਾ ਨਾਲ ਗੱਲਬਾਤ ਕੀਤੀ। ਜਦੋਂ ਉਸਦੇ ਪਾਪਾ ਨੇ ਪੁੱਛਿਆ ਕਿ ਤੂੰ ਬੇਟਾ ਕਿੱਥੇ ਹੈ, ਤਾਂ ਉਸ ਮੁੰਡੇ ਨੇ ਦੱਸ ਦਿੱਤਾ ਕਿ ਮੈਂ ਪਿਪਲੀ ਸ਼ਹਿਰ ਵਿੱਚ ਹਾਂ। ਉਸਦੇ ਪਾਪਾ ਨੇ ਕਿਹਾ ਕਿ ਤੂੰ ਅੰਬਾਲੇ ਤੋਂ ਪਿਪਲੀ ਕਿਵੇਂ ਗਿਆ?
ਉਸ ਮੁੰਡੇ ਨੇ ਫੋਨ ਤੇ ਆਪਣੇ ਪਾਪਾ ਨੂੰ ਸਾਰੀ ਗੱਲ ਦੱਸ ਦਿੱਤੀ। ਇਹ ਗੱਲ ਸੁਣ ਕੇ ਸਾਡੇ ਗੁਆਂਢੀਆਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਸਦਾ ਪਾਪਾ ਬੋਲਿਆ, ਅਸੀਂ ਤਾਂ ਤੈਨੂੰ ਆਪਣੀ ਕਲੋਨੀ ਵਿੱਚ ਲੱਭ ਰਹੇ ਸੀ। ਉਸ ਮੁੰਡੇ ਨੇ ਚਾਹ ਵਾਲੇ ਨਾਲ ਆਪਣੇ ਪਾਪਾ ਦੀ ਗੱਲ ਕਰਵਾ ਦਿੱਤੀ। ਉਸ ਚਾਹ ਵਾਲੇ ਨੇ ਕਿਹਾ ਕਿ ਤੁਸੀਂ ਇਸ ਨੂੰ ਮੇਰੇ ਕੋਲੋਂ ਆ ਕੇ ਲੈ ਜਾਵੋ। ਉਸ ਨੇ ਆਪਣਾ ਐਡਰੈਸ ਦੱਸ ਦਿੱਤਾ। ਉਸਦਾ ਪਾਪਾ ਦੋ ਚਾਰ ਬੰਦੇ ਲੈ ਕੇ ਫਿਰ ਆਪਣੇ ਮੁੰਡੇ ਨੂੰ ਲੈ ਲੈਣ ਵਾਸਤੇ ਆਏ। ਸ਼ੁਕਰ ਹੈ ਵਾਹਿਗੁਰੂ ਦਾ, ਘਰ ਆ ਗਿਆ ਮੁੰਡਾ। ਹਾਂ ਭੈਣੇ, ਮੇਰੀ ਭਾਬੀ ਫੋਨ ਕਰਕੇ ਦੱਸ ਰਹੀ ਸੀ ਕਿ ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਉਹ ਆਪਣੇ ਮਾਂ-ਬਾਪਾਂ ਦਾ ਤੇਰਾਂ ਸਾਲ ਦਾ ਇਕਲੌਤਾ ਬੇਟਾ ਸੀ। ਉਹਨਾਂ ਕੋਲ ਹੋਰ ਕੋਈ ਔਲਾਦ ਨਹੀਂ ਸੀ। ਪ੍ਰਦੀਪ ਬੋਲੀ, ਮੈਂ ਵੀ ਤੈਨੂੰ ਇੱਕ ਗੱਲ ਸੁਣਾਵਾਂਗੀ। ਬਲਜਿੰਦਰ ਕੌਰ ਦੀ ਇਹ ਰਚਨਾ ਤੁਸੀਂ ਸੁਣੀ। ਤੁਸੀਂ ਵੀ ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਆਪਣੇ ਤਜਰਬੇ ਜ਼ਰੂਰ ਸ਼ੇਅਰ ਕਰਨੇ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਧੰਨਵਾਦ।